ਹੋ ਜੇ ਮਾਮੀ ਇੱਥੇ ਨੱਚਣੀ ਜਾਣਦੀ, ਜੇ ਮਾਮੀ ਕੋਈ ਨੱਚਣੀ ਜਾਣਦੀ, ਇੱਥੇ ਘਾਸ ਨੂੰ ਆਈ ਬਈ। ਭਰਿਆ ਪਤੀਲਾ ਖਾ ਗਈ ਦਾਲ ਦਾ, ਉਹ ਭਰਿਆ ਪਤੀਲਾ ਖਾ ਗਈ ਦਾਲ ਦਾ, ਪਿੰਡ ਵਿੱਚ ਮੱਚੀ ਦਹਾਈ, ਜਾ ਕੇ ਆਖੂਗੀ ਛੱਕਾ ਬੂਰ ਕੇ ਆਈ, ਜਾ ਕੇ ਆਖੂਗੀ। ਭਾਬੀ ਪੋਚੇ ਫੇਰੇ ਬਈ, ਨਾ ਮਟਿਆਰ ਕੋਈ ਡਾਵੇ ਚਰਖਾ, ਉਹ ਨਾ ਮਟਿਆਰ ਕੋਈ ਡਾਵੇ ਚਰਖਾ, ਨਾ ਕੋਈ ਗਲੋਟੇ ਤੇਰੇ ਬਈ, ਜੁੱਤੀ ਕੁੱਤ ਦੀ ਝੱਗੇ ਖੱਦਰ ਦੇ, ਉਹ ਜੁੱਤੀ ਝੱਗੇ ਖੱਦਰ ਦੇ, ਪਾਉਣ ਨਾ ਬੁੱਢੜੇ ਠੇਰੇ, ਨੋਹਾਂ ਭੁੱਲ ਚੱਲੀਆਂ ਲਿਪਣੇ ਕਿਵੇਂ ਬਨੇਰੇ, ਲਿਪਣੇ ਕਿਵੇਂ ਬਨੇਰੇ, ਨੋਹਾਂ ਭੁੱਲ ਚੱਲੀਆਂ, ਲਿਪਣੇ ਕਿਵੇਂ ਬਨੇਰੇ, ਨੋਹਾਂ ਭੁੱਲ ਚੱਲੀਆਂ।
ਮੇਰੇ ਨੋਹਾਂ ਭੁੱਲ ਚੱਲੀਆਂ।
ਆਈ ਆ ਸਾਰੀਆਂ ਬੋਲੀਆਂ ਪਾਉਣੀਆਂ ਤਾਂ।
ਲੈ।
ਹਰਾ ਹਰਾ ਘਾਹ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਦਾਦੀ ਨੂੰ।
ਮੇਰੀ ਮਾਂ ਨੂੰ ਗੋਡੇ ਗੋਡੇ ਚਾਅ, ਮੇਰੀ ਮਾਂ ਨੂੰ।
ਗੋਡੇ ਗੋਡੇ ਚਾਅ ਮੇਰੀ ਮਾਂ ਨੂੰ, ਗੋਡੇ ਗੋਡੇ ਚਾਅ ਮੇਰੀ।
ਹੋ ਜੇ ਮਾਮੀ ਇੱਥੇ ਨੱਚਣੀ ਜਾਣਦੀ, ਜੇ ਮਾਮੀ ਕੋਈ ਨੱਚਣੀ ਜਾਣਦੀ, ਇੱਥੇ ਘਾਸ ਨੂੰ ਆਈ ਬਈ। ਭਰਿਆ ਪਤੀਲਾ ਖਾ ਗਈ ਦਾਲ ਦਾ, ਉਹ ਭਰਿਆ ਪਤੀਲਾ ਖਾ ਗਈ ਦਾਲ ਦਾ, ਪਿੰਡ ਵਿੱਚ ਮੱਚੀ ਦਹਾਈ, ਜਾ ਕੇ ਆਖੂਗੀ ਛੱਕਾ ਬੂਰ ਕੇ ਆਈ, ਜਾ ਕੇ ਆਖੂਗੀ।
ਹੋ ਜੱਟਾਂ ਦੇ ਪੁੱਤ ਪਾਉਣ ਬੋਲੀਆਂ, ਸੁਣ ਟੇਪਾਂ ਤੇ ਗਾਣੇ, ਬਈ ਬਾਜੀਗਰ ਨੇ ਲਾਸਾਂ ਮੰਗਦੇ, ਬਈ ਬਾਜੀਗਰ ਨੇ ਲਾਸਾਂ ਮੰਗਦੇ, ਮਰਾਸੀ ਪਾਉਣ ਬਖਾਣੇ, ਬਈ ਚੂੜੇ ਦਾ ਪੁੱਤ ਕਤਲ ਕਰਾ ਕੇ, ਬਈ ਚੂੜੇ ਦਾ ਪੁੱਤ ਕਤਲ ਕਰਾ ਕੇ ਜਾ ਬੈਠਦਾ ਥਾਣੇ, ਬਈ ਸੱਥਾਂ ਦੇ ਵਿੱਚ ਖੁੰਡ ਮੰਨ ਲੈਂਦੇ, ਬਈ ਸੱਥਾਂ ਦੇ ਵਿੱਚ ਖੁੰਡ ਮੰਨ ਲੈਂਦੇ ਸੱਤਰ ਸਾਲ ਦੇ ਸਿਆਣੇ, ਕੁੜੀਓ ਪਾਓ ਗਿੱਧਾ, ਬੋਲੀਆਂ ਪਾਉਣ ਟਿਵਾਣੇ, ਕੁੜੀਓ ਪਾਓ ਗਿੱਧਾ, ਕੁੜੀਓ ਪਾਓ ਗਿੱਧਾ। ਬਾਹਰੋਂ ਆਈਆਂ ਅੱਕੀਆਂ ਥੱਕੀਆਂ ਆਣ ਫਰੋਲੀ ਕੋਠੀ, ਬਈ ਆਟਾ ਪਿਆ ਸੀ ਮੇਰਾ ਗੁੰਨਿਆ, ਆਟਾ ਪਿਆ ਸੀ ਮੇਰਾ ਗੁੰਨਿਆ, ਦਾਲ ਪਈ ਸੀ ਕੋਠੀ, ਐਡੋ ਜਾਣੇ ਨੇ ਡਾਂਗ ਪੱਟਾਂ ਤੇ ਠੋਕੀ, ਐਡੋ ਜਾਣੇ ਨੇ ਡਾਂਗ ਪੱਟਾਂ ਤੇ ਠੋਕੀ, ਐਡੋ ਜਾਣੇ ਨੇ।
ਹੋ ਚੰਡੀਗੜ੍ਹ ਦੀ ਜਨਤਾ ਲੋਕੋ ਸਭ ਨੂੰ ਜੀ ਜੀ ਕਹਿੰਦੀ, ਬਈ ਲੁਧਿਆਣੇ ਦੇ ਭਾਜੀ ਬੋਲਦੇ, ਹੋ ਲੁਧਿਆਣੇ ਦੇ ਭਾਜੀ ਬੋਲਦੇ, ਮਾਨਸਾ ਤੀ ਦੀ ਕਹਿੰਦੀ, ਬਈ ਗਿੱਦੜ ਵਿਆਹ ਨਸਵਾਰ ਵੇਚਦਾ, ਹੋ ਚੋਰੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ, ਗੁੱਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ, ਗੁੱਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ, ਗੁੱਜੀ ਕਦੇ ਨਾ ਰਹਿੰਦੀ ਗਾਲ ਬਠਿੰਡੇ ਦੀ।
ਆਇਓ ਆਇਓ, ਬੋਲੀਆਂ ਪਾ ਲਓ।
ਮਾਰੀ ਬਰਸੀ ਖੱਟਣਗੇ ਸੀ, ਖੱਟ ਕੇ ਲਿਆਂਦੇ ਪਕੌੜੇ, ਇਹਨਾਂ ਨਾਨਕਿਆਂ ਦੇ ਢਿੱਡ ਮੋਟੇ ਤੇ ਨੱਕ ਚੌੜੇ, ਇਹਨਾਂ ਨਾਨਕਿਆਂ ਦੇ ਮੋਟੇ ਤੇ ਨੱਕ ਚੌੜੇ, ਇਹਨਾਂ ਨਾਨਕਿਆਂ ਦੇ ਤੇ ਨੱਕ ਚੌੜੇ, ਇਹਨਾਂ ਨਾਨਕਿਆਂ।
ਡੇ ਕੀਆਂ ਤੇ ਨਾਨਕਿਆਂ।
ਗੱਲ ਨਹੀਂ ਬਣੀ, ਹੁਣ ਬੰਦਿਆਂ ਤੇ ਆ ਗਿਆ ਇਹ ਕੰਮ ਫਿਰ।
ਮੇਰੀ ਗੱਲ ਸੁਣ ਲਓ ਵੀਰੇ, ਬੁੜੀਆਂ ਕਿੰਨੀਆਂ ਮਰਜ਼ੀ ਬੋਲੀਆਂ ਪਾ ਲੈਣ, ਬੰਦੇ ਨਾ ਪਾਉਣ, ਠੀਕ ਆ? ਆ ਸਾਡੇ ਬੰਦੇ ਨਹੀਂ ਬੋਲੀਆਂ ਪਾਉਂਦੇ, ਇਹ ਗੱਲ ਗਲਤ ਨਹੀਂ।
ਅਸੀਂ ਬਾਅਦ ਚ ਹੀ ਆਵਾਂਗੇ ਜੀ ਗੁੱਡੀਏ, ਅਸੀਂ ਬਾਅਦ ਚ ਹੀ ਆਵਾਂਗੇ।
ਫਿਰ ਅਸੀਂ ਪਾਉਂਦੇ ਨਹੀਂ। ਕੋਈ ਗੱਲ ਨਹੀਂ, ਤੁਹਾਡੇ ਪਾਉਂਦੇ ਆ, ਆਪਣੇ ਨਹੀਂ ਪਾਉਂਦੇ। ਨਹੀਂ ਬੋਲੀਆਂ ਸਾਡੇ ਤਾਂ ਪਾਉਂਦਾ ਸਾਰੇ ਪਿੰਡ 'ਚ ਹੀ ਪਾਉਂਦਾ।
ਚਟਾਲੇ ਵਾਲੇ ਬੰਦੇ ਥੋੜੇ ਜਿਹਾ ਅੜਬਾ।
ਦੀ ਭੂਆ ਨੂੰ ਗੋਡੇ ਗੋਡੇ ਚਾ, ਮੁੰਡੇ ਦੀ ਭੂਆ ਨੂੰ ਪੈਰ ਤਰੇ ਤੇ। ਸਾਡੇ ਚੱਲਦਾ ਆਇਆ ਮੇਲ ਸੁਣੀ ਦਾ, ਕੱਲਦਾ ਆਇਆ ਮੇਲ ਸੁਣੀ ਦਾ, ਸੁਰਮਾ ਸਭ ਨੇ ਪਾਇਆ ਵਈ ਗਹਿਣੇ ਗੱਟੇ ਸਾਨੂੰ ਸੌਦੇ,
ਨਹੀਂ ਨਹੀਂ, ਉਹ ਆਪਾਂ ਵੀ ਗੁੱਸੇ ਹੋ ਗਏ, ਮੂਵੀ ਨਹੀਂ ਬਣਾਉਂਦੇ।
ਨੂੰ ਪੱਟ ਲਵਾਂ ਅੱਖ ਮਾਰ ਕੇ, ਤੇਰੇ ਜਿਹੀ ਨੂੰ ਪੱਟ ਲਵਾਂ ਅੱਖ ਮਾਰ ਕੇ, ਤੇਰੇ ਨੂੰ ਪੱਟ ਲਵਾਂ ਅੱਖ ਮਾਰ ਕੇ। ਰਾਤੇ ਤੇਰੀ ਬੈਠ ਕੁੜੀਏ ਵਿੱਚ ਲਵਾਇਆ ਆਂਡਾ, ਤੇਰੀ ਬੈਠ ਤੋਂ ਨਿੱਤ ਸ਼ਰਾਬੀ ਜਾਂਦਾ, ਤੇਰੀ ਬੈਠ ਚੋਂ ਨਿੱਤ ਸ਼ਰਾਬੀ ਜਾਂਦਾ, ਤੇਰੀ ਬੈਠ ਸ਼ਰਾਬੀ ਜਾਂਦਾ, ਤੇਰੀ ਬੈਠ ਚੋਂ।
ਦੇ ਦਿੰਨਾ। ਬਈ ਸਾਨੂੰ ਅੱਜ ਤਾਂ ਕੱਲ ਟੱਪ ਕੇ ਬਾਲ ਲੜੇ ਗਏ, ਸਾਨੂੰ ਮੈਂ ਹੁਣੇ ਕੈਚ ਕਰ ਦਿੰਨੇ ਆਪਾਂ। ਉਹ ਨੇੜੇ ਰਹਿ ਮਾੜੇ ਉਰੇ। ਓਏ ਉਹ ਓਏ ਰੇਂਜ ਸਾਡੇ ਆਂਦਾ ਇੱਧਰੋਂ।